ਵੇਖੋ ਜੇ ਆਖਰ
ਆ ਪਿੰਡ ਵੀ ਹੈਗਾ ਨਿਗਾਹ ਦਰਿਆ ਦਾ।
ਆਹ ਵੇਖੋ ਰੁਕ ਦੇ ਰਾਜਦੀਪ
ਬੰਦੇ ਉੱਧਰ ਹੋ ਜਾਓ। ਇੱਧਰ ਆ ਜਾ ਬਾਈ।
ਉਹ ਵਾਹਿਗੁਰੂ, ਹੈਲੋ ਵਾਹਿਗੁਰੂ, ਜਾ ਤੋੜੇ ਲਿਆਓ ਜਾਂ ਚੁੱਕ ਕੇ ਤੋਂ।
ਉਹ ਤਾਂ ਪਰ ਦੂਰ ਖੁੱਲ੍ਹਾ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਗੁਰੂ ਕਾ ਬਾਗ, ਬਾਬਾ ਹਜ਼ਾਰਾ ਸਿੰਘ ਜੀ ਸੱਚਖੰਡ ਵਾਸੀ, ਬਾਬਾ ਲੱਖਾ ਸਿੰਘ ਸੱਚਖੰਡ ਜੀ, ਜਹੇਦਾਰ ਬਾਬਾ ਸਤਨਾਮ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ, ਬਾਬਾ ਜਗੀਰ ਸਿੰਘ ਜੀ, ਸਾਰੇ ਗੁਰੂ ਕੇ ਬਾਗ ਦੀ ਜਥੇਬੰਦੀ ਸਾਰੀ ਬੰਨ੍ਹ ਦੇ ਉੱਤੇ ਸੇਵਾ ਬਾਬਾ ਜੀ ਨੇ ਲਾਈ ਹੈ। ਪਰਸੋਂ ਦੀ ਬੰਨ੍ਹ ਬੰਨ੍ਹਣ ਆਏ ਆ। ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਮਿੱਟੀ ਦੀਆਂ ਟਰਾਲੀਆਂ ਭਰ ਕੇ, ਤੋੜੇ ਭਰ ਭਰ ਕੇ ਲਿਆਉਣ ਇੱਥੇ। ਤੋੜੇ ਜਿਹੜੀ ਮਿੱਟੀ ਲਿਆਉਂਦੇ ਫਿਰ ਦੋਹਰੇ ਤੋੜੇ ਭਰਨੇ ਪੈਂਦੇ ਆ। ਸਾਰੀ ਸੰਗਤ ਨੂੰ ਬੇਨਤੀ, ਵੱਧ ਤੋਂ ਵੱਧ ਨੌਜਵਾਨ ਵੀਰ ਸੇਵਾਦਾਰ, ਦਿਨ ਰਾਤ ਸੇਵਾ ਚੱਲਣੀ ਆ, ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਇਹ ਡੇਢ ਕਿੱਲੇ ਦਾ ਜੀ, ਡੇਢ ਕਿੱਲੇ ਦਾ ਪੂਰਾ ਪਾਰ।
ਕਦੋਂ ਦੀ ਲੱਗੀ ਸੇਵਾ ਤੇ ਕਿੰਨਾ ਕੁ ਮਿਲਦਿਆ ਸਹਿਯੋਗ ਸੰਗਤਾਂ ਨੂੰ?
ਇਹ? ਪਰਸੋਂ ਦੀ ਜੀ। ਸੰਗਤਾਂ ਬਹੁਤ ਜ਼ਿਆਦੀਆਂ, ਬਹੁਤ ਜ਼ਿਆਦਾ ਸੰਗਤ ਦੇਣ ਦੀ ਸਾਥ, ਸੰਗਤਾਂ ਦੇ ਨਾਲ ਹੀ ਆ ਵੱਜਣਾ, ਸੰਗਤਾਂ ਵੱਧ ਤੋਂ ਵੱਧ ਪਹੁੰਚਣ।
ਨੌਜਵਾਨਾਂ ਗਾੜੀ ਇਹੋ ਪੀ ਲਿਆ ਬਾਬਾ ਜੀ, ਗੱਫੇ ਪਾਣੀ ਸਭ ਕੁਝ ਬਹੁਤ ਵਰਤਾ ਲਿਆ ਏ। ਤੋੜੇ ਮਿੱਟੀ ਦੇ ਭਰ ਭਰ ਕੇ ਬੰਨ੍ਹ ਤੇ ਲਿਆਓ, ਦੋ ਕਿੱਲਿਆਂ ਦਾ ਬੰਨ੍ਹ ਆ, ਮੁੰਡਿਆਂ ਦੇ ਸੰਯੋਗ ਨਾਲ ਨੌਜਵਾਨਾਂ ਨੇ ਨਾ ਵੱਜਣਾ। ਹੱਥ ਜੋੜ ਕੇ ਬੇਨਤੀ ਆ, ਟਰਾਲੇ ਭਰੋ ਤੋੜਿਆਂ ਦੇ, ਵੱਧ ਤੋਂ ਵੱਧ ਇੱਥੇ ਲੈ ਗਏ ਆ। ਵੇਖੋ ਮਰਜਨ ਆ, ਸ਼ਹੀਦਾਂ ਦੀ ਹੋਣ ਦੀ ਕਿਰਪਾ, ਖਿੱਚ ਕੇ ਰੱਖੋ ਕੰਮ ਭਰਾ ਮੇਰੇ ਸਾਰੇ ਨੌਜਵਾਨ।
ਸਤਿ ਸ੍ਰੀ ਅਕਾਲ।
ਹੌਲੀ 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 ਹੌਲੀ
ਹੋਰ ਹੋ ਇੱਥੇ ਮੇਰਾ ਭਰਾ।
ਫੜ ਵੀਰੇ।
ਤੋੜੇ।